Google Pay Bharat ਵਿੱਚ ਸਭ ਤੋਂ ਵੱਧ ਵਰਤੀਆਂ ਜਾਣ ਵਾਲੀਆਂ ਭੁਗਤਾਨ ਐਪਾਂ ਵਿੱਚੋਂ ਇੱਕ ਹੈ। ਕੰਪਨੀ ਉਪਭੋਗਤਾਵਾਂ ਦੇ ਸਮੁੱਚੇ ਅਨੁਭਵ ਨੂੰ ਹੋਰ ਬਿਹਤਰ ਬਣਾਉਣ ਲਈ ਆਪਣੇ ਭੁਗਤਾਨ ਐਪ ਵਿੱਚ ਕੁਝ ਨਵੀਆਂ ਵਿਸ਼ੇਸ਼ਤਾਵਾਂ ਵੀ ਜੋੜ ਰਹੀ ਹੈ। ਗਲੋਬਲ ਫਿਨਟੈਕ ਟੈਸਟ 2024 ਵਿੱਚ ਗੂਗਲ ਨੇ UPI Circle, UPI voucher, ClickPay QR ਆਦਿ ਸਮੇਤ ਕਈ ਨਵੀਆਂ ਵਿਸ਼ੇਸ਼ਤਾਵਾਂ ਦੀ ਘੋਸ਼ਣਾ ਕੀਤੀ ਹੈ। ਇਹ ਇਸ ਸਾਲ ਦੇ ਅੰਤ ਤੱਕ ਲਾਂਚ ਹੋਣ ਵਾਲੀਆਂ ਨੇ। ਇਹਨਾਂ ਵਿੱਚੋਂ ਹਰ ਇੱਕ ਵਿਸ਼ੇਸ਼ਤਾ ਭੁਗਤਾਨ ਨੂੰ ਆਸਾਨ ਬਣਾ ਰਹੀ ਹੈ। ਕੰਪਨੀ ਨੇ ਕੁੱਲ 6 ਵੱਡੇ ਬਦਲਾਅ ਦਾ ਐਲਾਨ ਕੀਤਾ ਹੈ। ਇਹ ਸਭ ਤੋਂ ਵਧੀਆ ਵਿਸ਼ੇਸ਼ਤਾਵਾਂ ਵਿੱਚੋਂ ਇੱਕ ਹੈ, ਜਿਸ ਨੂੰ ਕੰਪਨੀ ਨੇ UPI circle ਦਾ ਨਾਂ ਦਿੱਤਾ ਹੈ। ਸਧਾਰਨ ਸ਼ਬਦਾਂ ਵਿੱਚ ਇਸ ਵਿਸ਼ੇਸ਼ਤਾ ਦੀ ਮਦਦ ਨਾਲ ਤੁਸੀਂ ਭੁਗਤਾਨ ਕਰਨ ਲਈ ਆਪਣੇ ਪਰਿਵਾਰਕ ਮੈਂਬਰਾਂ ਜਾਂ ਦੋਸਤਾਂ ਨੂੰ ਆਪਣੇ ਖਾਤੇ ਤੱਕ ਪਹੁੰਚ ਦੇ ਸਕਦੇ ਹੋ। UPI circle ਖਾਸ ਤੌਰ ਤੇ ਉਹਨਾਂ ਲਈ ਤਿਆਰ ਕੀਤਾ ਗਿਆ ਹੈ ਜਿਨ੍ਹਾਂ ਦੀ ਬੈਂਕਿੰਗ ਸੇਵਾਵਾਂ ਤੱਕ ਘੱਟ ਪਹੁੰਚ ਹੈ ਜਾਂ ਜੋ ਡਿਜੀਟਲ ਭੁਗਤਾਨਾਂ ਲਈ UPI ਦੀ ਵਰਤੋਂ ਕਰਨ ਤੋਂ ਝਿਜਕਦੇ ਨੇ। ਇਸ ਦੇ ਨਾਲ ਹੀ ਹੁਣ UPI voucher ਉਪਭੋਗਤਾਵਾਂ ਨੂੰ ਮੋਬਾਈਲ ਨੰਬਰਾਂ ਨਾਲ ਜੁੜੇ ਪ੍ਰੀਪੇਡ ਵਾਊਚਰ ਭੇਜਣ ਦੀ ਇਜਾਜ਼ਤ ਦੇ ਰਿਹਾ ਹੈ। ਇਸ ਫੀਚਰ ਨੂੰ ਹੁਣ ਵੱਖ-ਵੱਖ ਖੇਤਰਾਂ 'ਚ ਰੋਲ ਆਊਟ ਕੀਤਾ ਜਾ ਰਿਹਾ ਹੈ। ਬਿੱਲ ਭੁਗਤਾਨਾਂ ਨੂੰ ਹੋਰ ਵੀ ਸੁਵਿਧਾਜਨਕ ਬਣਾਉਣ ਲਈ Google Pay ਨੇ NPCI Bharat bill pay ਦੇ ਨਾਲ ਸਾਂਝੇਦਾਰੀ ਵਿੱਚ ਕਲਿੱਕ ਪੇ QR ਪੇਸ਼ ਕੀਤਾ ਹੈ। ਇਹ ਵਿਸ਼ੇਸ਼ਤਾ ਉਪਭੋਗਤਾਵਾਂ ਨੂੰ ਸਿਰਫ Google Pay app ਨਾਲ ਕਲਿੱਕ ਪੇ QR code ਨੂੰ ਸਕੈਨ ਕਰਕੇ ਬਿੱਲਾਂ ਦਾ ਭੁਗਤਾਨ ਕਰਨ ਦੀ ਇਜਾਜ਼ਤ ਦੇ ਰਹੀ ਹੈ। ਇਸ ਵਿਸ਼ੇਸ਼ਤਾ ਦੇ ਨਾਲ ਉਪਭੋਗਤਾ ਹੁਣ Google Pay ਦੁਆਰਾ ਆਪਣੇ ਪ੍ਰੀਪੇਡ ਉਪਭੋਗਤਾ ਖਾਤਿਆਂ ਨੂੰ ਸਿੱਧਾ ਲਿੰਕ ਕਰ ਸਕਦੇ ਨੇ। ਇਸ ਵਿਸ਼ੇਸ਼ਤਾ ਨੂੰ ਬਿੱਲਾਂ ਦਾ ਪ੍ਰਬੰਧਨ ਅਤੇ ਟਰੈਕ ਕਰਨਾ ਆਸਾਨ ਬਣਾਉਣ ਲਈ ਤਿਆਰ ਕੀਤਾ ਗਿਆ ਹੈ। ਭੁਗਤਾਨਾਂ ਨੂੰ ਆਸਾਨ ਬਣਾਉਣ ਲਈ Google Pay ਰੂਪੇ ਕਾਰਡਾਂ ਲਈ ਟੈਪ ਅਤੇ ਪੇ ਸੇਵਾ ਸ਼ੁਰੂ ਕਰ ਰਿਹਾ ਹੈ। ਇਹ ਵਿਸ਼ੇਸ਼ਤਾ ਉਪਭੋਗਤਾਵਾਂ ਨੂੰ ਆਪਣੇ ਰੂਪੇ ਕਾਰਡਾਂ ਨੂੰ Google Pay ਵਿੱਚ ਜੋੜਨ ਅਤੇ ਕਾਰਡ ਮਸ਼ੀਨ ਤੇ ਆਪਣੇ ਮੋਬਾਈਲ ਫੋਨ ਨੂੰ ਟੈਪ ਕਰਕੇ ਭੁਗਤਾਨ ਕਰਨ ਦੀ ਆਗਿਆ ਦਿੰਦੀ ਹੈ। ਅੰਤ ਵਿੱਚ Google Pay auto ਤੇ ਲਾਈਟ ਲਈ UPI ਦੀ ਪੇਸ਼ਕਸ਼ ਕਰ ਰਿਹਾ ਹੈ। ਇਹ ਵਿਸ਼ੇਸ਼ਤਾ ਉਪਭੋਗਤਾਵਾਂ ਦੇ UPI light balance ਨੂੰ ਆਪਣੇ ਆਪ ਹੀ ਸਿਖਰ ਤੇ ਲੈ ਜਾਂਦੀ ਹੈ, ਜੇਕਰ ਇਹ ਇੱਕ ਸੀਮਾ ਤੋਂ ਹੇਠਾਂ ਆਉਂਦੀ ਹੈ। UPI light UPI ਦਾ ਇੱਕ ਸਰਲ ਰੂਪ ਹੈ, ਜੋ ਛੋਟੇ ਲੈਣ ਦੇਣ ਲਈ ਤਿਆਰ ਕੀਤਾ ਗਿਆ ਹੈ।